ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅੱਜ ADCP ਵਨ ਨਾਲ ਨਵੇਂ ਅਫਸਰ ਨਿਯੁਕਤ ਹੋਏ ਨੇ ਤੇਜਬੀਰ ਸਿੰਘ ਹੁੰਦਲ। ਕੱਲ੍ਹ ਹੀ ਉਹਨਾਂ ਦੀ ਬਦਲੀ ਹੋਈ ਹੈ, ਅੱਜ ਜਲੰਧਰ ਦੇ ਵਿੱਚ ਚਾਰਜ ਸੰਭਾਲਿਆ। ਔਰ ਇਹ ਵੀ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਅ, ਤੇਜਬੀਰ ਹੁੰਦਲ ਹੁਣੀ ਜਲੰਧਰ ਦੇ ਵਿੱਚ ਕਾਫੀ ਕੰਮ ਕਰ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਕਰ ਚੁੱਕੇ ਨੇ, ਅੱਛੇ ਅਫਸਰ ਹੈਗੇ ਨੇ ਔਰ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਅਗਾਊਂ ਵਧਾਊ ਕਦਮ ਇਹਨਾਂ ਦੇ ਹਮੇਸ਼ਾ ਰਹੇ ਨੇ। ਹੁੰਦਲ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਜਲੰਧਰ ਆਉਣ ਤੇ ਬਹੁਤ ਬਹੁਤ ਸਵਾਗਤ ਤੁਹਾਡਾ।
Thank you ਜੀ, thank you ਜੀ।
ਪੇਟੀ ਕ੍ਰਾਈਮ ਜਿਹੜੀਆਂ ਵਾਰਦਾਤਾਂ, ਛੋਟੀਆਂ ਛੋਟੀਆਂ ਛੁੱਟ-ਪੁੱਟ ਵਾਰਦਾਤਾਂ ਹੈਗੀਆਂ, ਉਹ ਅ, ਕਾਫੀ ਅ, ਵੱਧ ਰਹੀਆਂ ਹੈਗੀਆਂ ਸ਼ਹਿਰ ਦੇ ਵਿੱਚ। ਇਹਨਾਂ ਨੂੰ ਕਿਸ ਤਰ੍ਹਾਂ ਹੈਂਡਲ ਕਰੋਗੇ, ਖਾਸ ਕਰਕੇ ਤੁਹਾਡੇ ਇਲਾਕੇ ਦੇ ਵਿੱਚ?
ਅ, ਮਾਨਯੋਗ ਸੀਪੀ ਸਾਹਿਬ ਵੱਲੋਂ ਪਹਿਲਾਂ ਹੀ ਬਹੁਤ ਵਧੀਆ ਪਲੈਨਿੰਗ ਨਾਲ ਇੱਥੇ ਕੰਮ ਚੱਲ ਰਿਹਾ। ਉਹਨਾਂ ਦੇ ਅੰਡਰ ਦੀ ਗਾਈਡੈਂਸ ਆਫ ਮਾਨਯੋਗ ਸੀਪੀ ਸਾਹਿਬ ਦੇ ਅਸੀਂ ਜੋ ਪੈਟੀ ਕ੍ਰਾਈਮ ਔਰ ਜੋ ਹੀਨੀਅਸ ਕ੍ਰਾਈਮ ਉਸ ਨੂੰ ਪ੍ਰੋਪਰਲੀ ਖਤਮ ਕਰਾਂਗੇ ਇਸ ਸ਼ਹਿਰ ਵਿੱਚੋਂ। ਪ੍ਰੋਪਰ ਪੁਲਿਸ ਦੀ ਜੋ ਯੋਜਨਾਬੰਦੀ ਤਰੀਕੇ ਨਾਲ ਨਾਕਾਬੰਦੀ ਵਗੈਰਾ, ਜੋ ਸਾਡੀ ਅ, ਖੁਫੀਆ ਸੋਰਸ ਇਨਫੋਰਮੇਸ਼ਨ ਹੋਊਗੀ, ਉਹਦੇ ਅਕੋਰਡਿੰਗਲੀ ਅਸੀਂ ਜੋ ਵੀ ਮਾੜੇ ਬੰਦੇ ਸਾਡੇ ਸ਼ਹਿਰ 'ਚ ਵਾਰਦਾਤਾਂ ਕਰਦੇ, ਉਹ ਸਲਾਖਾਂ ਦੇ ਪਿੱਛੇ ਹੋਣ।
ਇੱਕ ਹੋਰ ਚੀਜ਼ ਹੈ, ਕਲਕੱਤਾ ਵਰਗ ਜਿੱਥੇ ਅ, ਇੱਕ ਘਟਨਾਕ੍ਰਮ ਵਾਪਰਦਾ ਪਿਛਲੇ ਦਿਨਾਂ 'ਚ, ਮੋਮਿਤਾ ਦੇਬਨਾਥ ਜਿਹਦੀ ਮੌਤ ਹੋ ਜਾਂਦੀ ਹੈ, ਉਹਨਾਂ ਗੈਂਗਰੇਪ ਵੀ ਹੋਇਆ। ਸਾਡੇ ਵੀ ਤੁਹਾਡੇ ਇਲਾਕੇ ਦੇ ਵਿੱਚ ਸਿਵਲ ਹਸਪੀਟਲ ਆਉਂਦਾ ਹੈ, ਉੱਥੇ ਫੋਰਸਿਸ ਬਹੁਤ ਘੱਟ ਹੈਗੀਆਂ ਨੇ, ਅ, ਗਰਦ ਵਿੱਚ ਵੀ ਕਮੀ ਹੈਗੀ, ਕਾਫੀ ਲੜਾਈ ਝਗੜੇ ਦੀਆਂ ਕੇਸਿਸ ਜਿਹੜੇ ਹੈਗੇ ਆ ਅ, ਰਾਤ ਵੇਲੇ ਉੱਥੇ ਆਉਂਦੇ ਨੇ, ਡਾਕਟਰਸ ਦੇ ਨਾਲ ਕਾਫੀ ਕਹਾ ਸੁਣੀ ਵੀ ਉਹਨਾਂ ਦੀ ਹੁੰਦੀ ਹੈ। ਉੱਥੇ ਫੋਰਸ ਨੂੰ ਵਧਾਉਣ ਵਾਸਤੇ ਜਾਂ ਉੱਥੇ ਡਾਕਟਰਾਂ ਦੀ ਸੇਫਟੀ ਨੂੰ ਲੈ ਕੇ ਕਿਹੋ ਜਿਹੇ ਕਦਮ ਚੱਕੇ ਜਾਣ? ਕਿਉਂਕਿ ਡਾਕਟਰ ਬਲਵੀਰ ਸਿੰਘ ਜਿਹੜੇ ਹੈਗੇ ਨੇ ਕੈਬਨਿਟ ਮੰਤਰੀ, ਉਹਨਾਂ ਨੇ ਵੀ ਕੇਂਦਰ ਸਰਕਾਰ ਨੂੰ ਮੰਗ ਪੱਤਰ ਲਿਖਿਆ ਕਿ ਅ, ਤਮਾਮ ਜਿਹੜੇ ਹਸਪਤਾਲ ਹੈਗੇ ਨੇ ਪੰਜਾਬ ਦੇ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੋਈ ਕਦਮ, ਕੋਈ ਕਾਨੂੰਨ ਨਵੇਂ ਬਣਾਏ ਜਾਣ।
ਦੇਖੋ, ਇੱਕ ਤਾਂ ਸਾਡਾ ਚਾਰ ਨੰਬਰ ਥਾਣਾ ਜਿਹੜਾ ਬਿਲਕੁਲ ਉਹਦੇ ਸਾਹਮਣੇ ਸਿਵਲ ਹਸਪੀਟਲ ਦੇ। ਸੈਕੰਡਲੀ, ਸਾਡੀ ਜਿਹੜੀ ਚੌਵੀ ਆਵਰ ਜਿਹੜੀ ਉੱਥੇ ਗਾਰਡ ਰਹਿੰਦੀ ਹੈ ਔਰ ਪੀਸੀਆਰ ਗੇਟ ਤੇ ਰਹਿੰਦੀ ਹੈ। ਇੱਕ ਇੱਕ ਦੋ ਦੀ ਸਾਡੀ ਗੱਡੀ ਵੀ ਪਰਮਾਨੈਂਟ ਉੱਥੇ ਸਟੇਸ਼ਨ ਰਹਿੰਦੀ ਆ। ਸੋ ਮੈਨੂੰ ਨਹੀਂ ਲੱਗਦਾ ਕਿ ਸਾਡੇ ਸਿਵਲ ਹਸਪੀਟਲ 'ਚ ਸਾਡੇ ਸਿਕਿਉਰਿਟੀ ਜਿਹੜੀ ਹੈ ਉਹ ਲੈਪਸ ਕਰੂਗੀ, ਕਿਉਂਕਿ ਸਾਡੇ ਆਲਰੇਡੀ ਸਿਕਿਉਰਿਟੀ ਬਹੁਤ ਜ਼ਿਆਦਾ ਅਸੀਂ ਉੱਥੇ ਟਾਈਟ ਕੀਤੀ ਹੋਈ ਹੈ।
ਹੋਰ ਅ, ਜਿਹੜਾ ਤੁਹਾਡਾ ਇਲਾਕਾ ਹੈਗਾ, ਅੱਠ ਨੰਬਰ ਥਾਣਾ ਹੋਇਆ, ਅ, ਰਾਮਾ ਮੰਡੀ ਹੋਇਆ ਜਾਂ ਉੱਧਰਲੇ ਤੁਹਾਡੇ ਇਲਾਕੇ ਦੇ ਜਿੰਨੇ ਵੀ ਥਾਣੇ ਆ, ਫੋਰਸਿਸ ਨੂੰ ਲੈ ਕੇ ਕਿੱਦਾਂ ਦਾ ਹੈਗਾ? ਉੱਥੇ ਫੋਰਸਿਸ ਘੱਟ ਹੈਗੇ ਆ? ਕਿਉਂਕਿ ਡਿਮਾਂਡ ਹੈਗੀ ਵੀ ਅ, ਥਾਣਿਆਂ ਦੇ ਵਿੱਚ ਫੋਰਸ ਹੋਰ ਵਧਾਈ ਜਾਵੇ।
ਦੇਖੋ, ਡਿਮਾਂਡ ਤੇ ਸਾਰੇ ਪੰਜਾਬ 'ਚ ਆ, ਬਟ ਫਿਰ ਵੀ ਚੰਗਾ ਆਫੀਸਰ ਉਹੀ ਹੈ ਜਿਹੜਾ ਘੱਟ ਫੋਰਸ ਤੋਂ ਵੀ ਵਧੀਆ ਕੰਮ ਲੈ ਸਕੇ। ਸੋ ਸਾਡੇ ਐਸਐਚਓ ਸਾਹਿਬਾਨ, ਆਫੀਸਰ ਸਾਰੇ ਸੁਲਝੇ ਹੋਏ ਨੇ ਔਰ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ, ਪਲੈਨਿੰਗ ਨਾਲ ਕਰ ਰਹੇ ਨੇ, ਤਾਂ ਜੋ ਉਹਨਾਂ ਦਾ ਆਪਣੇ ਆਪਣਾ ਏਰੀਆ ਜਿਹੜਾ ਉੱਤੇ ਕ੍ਰਾਈਮ ਤੇ ਕੰਟਰੋਲ ਕਰ ਸਕਣ।
ਧੰਨਵਾਦ DainikSavera ਨਾਲ ਗੱਲਬਾਤ ਕਰਨ ਲਈ। ਤਾਂ ਤੇਜਬੀਰ ਸਿੰਘ ਹੁੰਦਲ ਨੇ ਹੁਣ ADCP ਇੱਕ ਦੀ ਕਮਾਂਡ ਸਾਂਭੀ ਹੈ ਔਰ I hope ਕਿ ਅ, ਜਿਹੜੀਆਂ ਛੋਟੀ ਛੋਟੀ ਪੈਟੀ ਕ੍ਰਾਈਮਸ ਹੁੰਦੀਆਂ, ਉਹਨਾਂ ਤੇ ਵੀ ਠੱਲ ਪਾਉਣ 'ਚ ਅ, ਤੇਜਬੀਰ ਹੁੰਦਲ ਆਪਣਾ ਯੋਗਦਾਨ ਪਾਉਣਗੇ ਤੇ ਜਲੰਧਰ ਸ਼ਹਿਰ ਦੀ ਨੁਹਾਰ ਵੀ ਹੁਣ ਬਦਲਦੀ ਹੋਈ ਨਜ਼ਰ ਆਵੇਗੀ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।